ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਤੇ ਪੇਪਰਾਂ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ ਤੁਹਾਨੂੰ ਮੈਂ ਦੱਸ ਦੇਵਾਂ ਕਿ ਗੁਰੂਆਂ ਦੇ ਨਾਲ ਰਿਲੇਟਡ ਜੋ ਮੈਂ 2 ਦਿਨ ਹੋ ਗਏ ਵੀਡੀਓ ਅਪਲੋਡ ਕਰ ਰਿਹਾ, ਜੇਕਰ ਤੁਸੀਂ ਉਹ ਨਹੀਂ ਦੇਖੀ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ। ਇੱਕ ਵੀਡੀਓ ਦੇ ਵਿੱਚ 30 ਕੁਐਸਚਨ ਹੁੰਦੇ ਹਨ ਦੋਸਤੋ, ਤਾਂ ਉਹ ਸਾਰੇ ਕੁਐਸਚਨ ਪੇਪਰ ਦੇ ਵਿੱਚ ਜਿੰਨੇ ਵੀ ਪੇਪਰ ਹੋਏ ਹਨ ਸਾਰਿਆਂ ਦੇ ਵਿੱਚ ਆ ਰਹੇ ਹਨ, ਭਾਵੇਂ ਉਹ ਪੇਪਰ A ਹੋਵੇ ਜਾਂ B ਹੋਵੇ। ਤਾਂ ਦੋਸਤੋ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਵੀਡੀਓ ਹੈ ਇਹ, ਜਿੰਨੀਆਂ ਵੀ ਵੀਡੀਓ ਮੈਂ ਇਸ ਤੋਂ ਪਹਿਲਾਂ ਦਿੱਤੀਆਂ ਹਨ, ਅਤੇ ਪਾਰਟ 3 ਹੈ ਜੋ ਅੱਜ ਗੁਰੂ ਸਾਹਿਬਾਨਾਂ ਦੇ ਨਾਲ ਰਿਲੇਟਡ ਕੁਐਸਚਨ ਕਰਵਾਏ ਜਾਣਗੇ ਉਹ ਅੱਜ ਹੈ। ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖਣਾ। ਜੇਕਰ ਤੁਹਾਨੂੰ ਕੰਟੈਂਟ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਦੋਸਤੋ, ਸ਼ੇਅਰ ਕਰ ਦੇਣਾ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ ਦੋਸਤੋ। ਤੇ ਜੇਕਰ ਤੁਹਾਨੂੰ ਕੁਐਸਚਨ ਆਉਂਦੇ ਹਨ ਤਾਂ ਨਾਲ ਨਾਲ ਰਿਸਪੌਂਸ ਵੀ ਕਰਿਆ ਕਰੋ ਤਾਂ ਜੋ ਤੁਹਾਡੀ ਤਿਆਰੀ ਉਸ ਤੋਂ ਵੀ ਵਧੀਆ ਹੋ ਸਕੇ। ਤਾਂ ਦੋਸਤੋ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ ਦੋਸਤੋ। ਪਹਿਲਾ ਕੁਐਸਚਨ ਅੱਜ ਦੀ ਵੀਡੀਓ ਦਾ ਹੈ, ਬਟ ਕੀ ਹੈ 60 ਕੁਐਸਚਨ ਜੋ ਕਰਵਾ ਦਿੱਤੇ ਗਏ ਹਨ। ਜੇਕਰ ਨਹੀਂ ਦੇਖੀਆਂ ਉਹ ਵੀਡੀਓ ਤਾਂ ਜ਼ਰੂਰ ਦੇਖ ਲੈਣਾ ਦੋਸਤੋ। ਤਾਂ ਇਹ ਕੁਐਸਚਨ ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਕੀ ਪੇਸ਼ਾ ਸੀ? ਤਾਂ ਸਾਰਿਆਂ ਨੂੰ ਪਤਾ ਹੈ ਕਿ ਪੇਸ਼ਾ ਹੈ ਜੋ ਤਰਖਾਣ ਹੈ। ਤਰਖਾਣ ਕਿਸ ਦਾ ਪੇਸ਼ਾ ਸੀ ਦੋਸਤੋ? ਤੁਹਾਨੂੰ ਕੁਐਸਚਨ ਕਰਵਾਇਆ ਹੈ, ਭਾਈ ਲਾਲੋ ਜੀ ਤਰਖਾਣ ਸਨ ਤਾਂ ਉਹਨਾਂ ਦਾ ਪੇਸ਼ਾ ਸੀ। ਵਪਾਰੀ ਸਨ? ਨਹੀਂ ਜੀ, ਇਹ ਵਪਾਰੀ ਨਹੀਂ ਸਨ। ਰਾਈਟ ਆਨਸਰ ਕੀ ਹੈ? ਪਟਵਾਰੀ ਕੀ ਹੈ ਇਸ ਦਾ ਰਾਈਟ ਆਨਸਰ ਹੈ ਦੋਸਤੋ। ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਪੇਸ਼ਾ ਸੀ ਜੋ ਪਟਵਾਰੀ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੋਰਖ ਮਤਾ ਕਿੱਥੇ ਹੈ? ਗੋਰਖ ਮਤਾ ਹੈ ਜੋ ਇਹ ਹੈ ਦੋਸਤੋ ਹਿਮਾਚਲ ਪ੍ਰਦੇਸ਼ ਦੇ ਵਿੱਚ ਨਹੀਂ ਹੈ, ਨੇਪਾਲ ਦੇ ਵਿੱਚ ਨਹੀਂ ਹੈ, ਇਹ ਸਾਡਾ ਹੈ ਉੱਤਰਾਖੰਡ ਦੇ ਵਿੱਚ ਗੋਰਖ ਮਤਾ ਹੈ ਦੋਸਤੋ। ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ। ਤਾਂ ਗੋਰਖ ਮਤਾ ਹੈ ਜੋ ਇਹ ਉੱਤਰਾਖੰਡ ਦੇ ਵਿੱਚ ਹੈ ਦੋਸਤੋ। ਤਾਂ ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ ਕਿ ਸੰਗਤ ਅਤੇ ਪੰਗਤ ਦੀ ਜੋ ਧਾਰਨਾ ਹੈ ਸੰਗਤ ਅਤੇ ਪੰਗਤ ਦੀ ਨੀਂਹ ਕਿੱਥੇ ਰੱਖੀ ਗਈ ਸੀ? ਤਾਂ ਸੰਗਤ ਅਤੇ ਪੰਗਤ ਦੀ ਨੀਂਹ ਹੈ ਜੋ ਗੋਇੰਦਵਾਲ ਸਾਹਿਬ ਵਿਖੇ ਰੱਖੀ ਗਈ ਸੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਗੋਇੰਦਵਾਲ ਸਾਹਿਬ। ਤਾਂ ਦੋਸਤੋ ਕਮੈਂਟ ਬਾਕਸ ਵਿੱਚ ਦੱਸ ਦੇਣਾ ਕਿ ਖਡੂਰ ਸਾਹਿਬ ਕਿਸ ਗੁਰੂ ਸਾਹਿਬਾਨ ਨੇ ਨਗਰ ਵਸਾਇਆ ਸੀ? ਕਰਤਾਰਪੁਰ ਜੋ ਪਾਕਿਸਤਾਨ ਦੇ ਵਿੱਚ ਹੈ, ਉਹ ਕਿਹੜੇ ਗੁਰੂ ਸਾਹਿਬਾਨ ਨੇ ਵਸਾਇਆ ਸੀ? ਤੇ ਜੋ ਜਲੰਧਰ ਦੇ ਵਿੱਚ ਹੈ, ਉਹ ਕਿਸ ਗੁਰੂ ਸਾਹਿਬਾਨ ਨੇ ਨਗਰ ਵਸਾਇਆ ਸੀ? ਕਰਤਾਰਪੁਰ, ਗੋਇੰਦਵਾਲ ਸਾਹਿਬ। ਦੱਸ ਦੇਣਾ ਤੁਸੀਂ ਕਿਹੜੇ ਗੁਰੂ ਸਾਹਿਬਾਨ ਨੇ ਇਹ ਨਗਰ ਵਸਾਇਆ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਦੋਸਤੋ, ਕਹਿੰਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮੇਂ ਦਿੱਲੀ ਦਾ ਸ਼ਾਸਕ ਕੌਣ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਸਮੇਂ ਪ੍ਰਕਾਸ਼ ਸਮੇਂ ਦਿੱਲੀ ਦਾ ਸ਼ਾਸਕ ਕੌਣ ਸੀ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਸਟਾਰ ਵਾਲਾ ਕੁਐਸਚਨ ਹੈ ਇਹ। ਜੋ ਸਟਾਰ ਵਾਲੇ ਕੁਐਸਚਨ ਹੁੰਦੇ ਹਨ, ਇਹ 101% ਪੇਪਰ ਦੇ ਵਿੱਚ ਦੇਖਣ ਨੂੰ ਮਿਲਦੇ ਹਨ, ਭਾਵੇਂ ਉਹ ਜੋ ਪੇਪਰ ਹੋਣੇ ਹਨ ਉਹਨਾਂ ਦੇ ਵਿੱਚ ਆ ਜਾਵੇ, ਭਾਵੇਂ ਉਸ ਤੋਂ ਅੱਗੇ ਪੇਪਰ ਹੋਵੇਗਾ ਉਸ ਦੇ ਵਿੱਚ ਇਹ ਕੁਐਸਚਨ ਤੁਹਾਨੂੰ ਦੇਖਣ ਨੂੰ ਸਾਰੇ ਪੇਪਰਾਂ 'ਚ ਮਿਲੇਗਾ ਹੀ ਮਿਲੇਗਾ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮੇਂ। ਪ੍ਰਕਾਸ਼ ਕੋਈ ਨਹੀਂ ਪੜ੍ਹੇਗਾ ਇੱਥੇ, ਪ੍ਰਕਾਸ਼ ਨੂੰ ਸਿੱਧਾ ਬਾਬਰ ਲਾ ਦੇਣਗੇ ਤਾਂ ਡੋਲੂ ਮਾਂਜਿਆ ਜਾਵੇਗਾ। ਤਾਂ ਦੋਸਤੋ, ਇਹ ਕੁਐਸਚਨ ਇਸ ਲਈ ਇੰਪੋਰਟੈਂਟ ਹੈ, ਪ੍ਰਕਾਸ਼ ਸਮੇਂ ਪੁੱਛਿਆ ਹੈ ਤਾਂ ਉਦੋਂ ਕੌਣ ਸੀ? ਬਹਿਲੋਲ ਲੋਧੀ ਕੀ ਹੈ ਇਸ ਦਾ ਰਾਈਟ ਆਨਸਰ ਹੈ, ਬਹਿਲੋਲ ਲੋਧੀ ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਸਮੇਂ ਮੁਸਲਿਮ ਸਮਾਜ ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਇਸ ਦਾ ਰਾਈਟ ਆਨਸਰ ਹੈ, ਫੈਕਚੁਅਲ ਕੁਐਸਚਨ ਹੈ, ਦੋ ਸ਼੍ਰੇਣੀਆਂ ਦੇ ਵਿੱਚ ਵੰਡਿਆ ਹੋਇਆ ਸੀ ਮੁਸਲਿਮ ਸਮਾਜ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਕਹਿੰਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮੇਂ ਮੁੱਖ ਧਰਮ ਕਿਹੜਾ ਸੀ? ਜਦੋਂ ਉਹਨਾਂ ਦਾ ਜਨਮ ਹੋਇਆ ਸੀ ਉਦੋਂ ਧਰਮ ਕਿਹੜਾ ਸੀ? ਤਾਂ ਹਿੰਦੂ ਧਰਮ ਵੀ ਸੀ ਦੋਸਤੋ ਉਦੋਂ, ਇਸਲਾਮ ਧਰਮ ਵੀ ਸੀ। ਤਾਂ ਏ ਅਤੇ ਬੀ ਕੀ ਆ, ਦੋਵੇਂ ਇਸ ਦਾ ਆਨਸਰ ਆ ਜਾਵੇਗਾ। ਜੈਨ ਧਰਮ ਇਸ ਦਾ ਆਨਸਰ ਨਹੀਂ ਆਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਹਿੰਦੂ ਸਮਾਜ ਵਿੱਚ ਜਨੇਊ ਪਹਿਨਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ, ਸੱਭਿਆਚਾਰ ਦੇ ਨਾਲ ਰਿਲੇਟਡ ਵੀ ਕੁਐਸਚਨ ਹੈ ਤੇ ਗੁਰੂਆਂ ਦੇ ਨਾਲ ਰਿਲੇਟਡ ਵੀ ਕੁਐਸਚਨ ਹੈ ਇਹ। ਹਿੰਦੂ ਸਮਾਜ ਵਿੱਚ ਗੱਲ ਕੀਤੀ ਗਈ ਹੈ, ਜਨੇਊ ਪਹਿਨਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ, ਵੈਨ, ਤਾਂ ਇਹ ਪੁੱਛ ਲਿਆ ਤਾਂ ਇਸ ਦਾ ਰਾਈਟ ਆਨਸਰ ਹੈ ਜਨਮ ਸਮੇਂ ਲਾ ਕੇ ਆਉਣਗੇ, ਗਲਤ ਹੋ ਜਾਵੇਗਾ। ਵਿਆਹ ਸਮੇਂ ਨਹੀਂ ਆ ਸਕਦਾ, ਮੌਤ ਸਮੇਂ ਤਾਂ ਬਿਲਕੁਲ ਨਹੀਂ ਆ ਸਕਦਾ। ਇਸ ਦਾ ਰਾਈਟ ਆਨਸਰ ਹੈ ਬਚਪਨ ਸਮੇਂ ਕੀ ਹੈ ਜਨੇਊ ਪਹਿਨਣ ਦੀ ਰਸਮ ਕੀਤੀ ਜਾਂਦੀ ਹੈ। ਸੱਭਿਆਚਾਰ ਦਾ ਕੁਐਸਚਨ ਹੈ ਦੋਸਤੋ ਇਹ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਜਨੇਊ ਕੀ ਹੈ? ਤਾਂ ਇੱਕ ਸੂਤੀ ਧਾਗਾ ਹੈ, ਰੇਸ਼ਮੀ ਧਾਗਾ ਹੈ, ਊਨੀ ਮਣਕੇ ਹਨ ਜਾਂ ਉਪਰੋਕਤ ਕੋਈ ਨਹੀਂ ਹੈ। ਤਾਂ ਇਸ ਦਾ ਰਾਈਟ ਆਨਸਰ ਜੋ ਹੈ ਉਹ ਹੈ ਦੋਸਤੋ ਸੂਤੀ ਧਾਗਾ, ਇਸ ਦਾ ਕੀ ਹੈ ਰਾਈਟ ਆਨਸਰ ਹੋ ਜਾਵੇਗਾ ਦੋਸਤੋ।
ਜੇਕਰ ਦੋਸਤੋ ਕੁਐਸਚਨ ਵਧੀਆ ਲੱਗ ਰਹੇ ਨੇ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਸਾਰਿਆਂ ਤੱਕ ਕੁਐਸਚਨ ਪਹੁੰਚ ਸਕਣ। ਨੈਕਸਟ ਕੁਐਸਚਨ ਕਹਿੰਦਾ ਹੈ, ਕਿਹੜੇ ਸਥਾਨ ਦਾ ਨਾਮ ਪੰਜਾ ਸਾਹਿਬ ਰੱਖਿਆ ਗਿਆ ਸੀ? ਤਾਂ ਪੰਜਾ ਸਾਹਿਬ ਰੱਖਿਆ ਗਿਆ ਸੀ। ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ, ਤੁਸੀਂ ਕਾਫੀ ਪੇਪਰਾਂ ਦੇ ਵਿੱਚ ਜੇਕਰ ਦਿੱਤੇ ਹਨ ਤਾਂ ਉਹਨਾਂ ਦੇ ਵਿੱਚ ਦੇਖਿਆ ਹੋਵੇਗਾ, ਜੇਕਰ ਨਹੀਂ ਦਿੱਤੇ ਤਾਂ ਤੁਹਾਨੂੰ ਇਸ ਵਾਰ ਇਹ ਪ੍ਰਸ਼ਨ ਦਿਸ ਜਾਵੇਗਾ। ਪੇਪਰ A ਅਤੇ ਪੇਪਰ B ਦੇ ਵਿੱਚ ਕੀ ਆ, ਇਹ ਲਾਜ਼ਮੀ ਹੀ ਕੁਐਸਚਨ ਬਣਦਾ ਹੈ ਪੰਜਾ ਸਾਹਿਬ। ਤਾਂ ਪੰਜਾ ਸਾਹਿਬ ਦਾ ਦੂਜਾ ਨਾਮ ਹੈ ਉਹ ਹਸਨ ਅਬਦਾਲ ਹੈ। ਇਹ ਕਿੱਥੇ ਹੈ ਦੋਸਤੋ? ਇਹ ਪਤਾ ਹੋਣਾ ਚਾਹੀਦਾ, ਪਾਕਿਸਤਾਨ ਦੇ ਵਿੱਚ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਿਲੇਟਡ ਇਹ ਜਗ੍ਹਾ ਹੈ ਪੰਜਾ ਸਾਹਿਬ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਦਾ ਨਾਮ ਕੀ ਸੀ? ਗੁਰੂ ਨਾਨਕ ਦੇਵ ਜੀ ਦੇ ਸਮੇਂ ਦੋਸਤੋ ਦੇਖੋ, ਬੜਾ ਵਧੀਆ ਕੁਐਸਚਨ ਹੈ ਇਹ। ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਦਾ ਨਾਮ ਕੀ ਸੀ? ਤਾਂ ਇਹਨਾਂ ਦੇ ਵਿੱਚੋਂ ਟੱਕ ਦੇਸ਼ ਤੁਹਾਨੂੰ ਮੈਂ ਦੱਸ ਦੇਵਾਂ, ਪੰਜਾਬ ਜੀਓਗ੍ਰਾਫੀ ਦਾ ਕੁਐਸਚਨ ਹੈ। ਟੱਕ ਪ੍ਰਦੇਸ਼ ਕਦੋਂ ਕਿਹਾ ਜਾਂਦਾ? ਜਦੋਂ ਕੀ ਆ ਟੱਕੀ ਕਬੀਲਾ ਸੀ ਇੱਕ, ਉਹਨਾਂ ਨੇ ਟੱਕ ਦੇਸ਼ ਰੱਖਿਆ ਸੀ, ਪੰਜ ਦਰਿਆਵਾਂ ਦੀ ਧਰਤੀ। ਪੈਂਟਾਪੋਟਾਮੀਆ ਲਾਹੌਰ ਮਹਾਰਾਜਾ ਰਣਜੀਤ ਸਿੰਘ ਵੇਲੇ, ਪੈਂਟਾਪੋਟਾਮੀਆ ਯੂਨਾਨੀਆਂ ਸਮੇਂ ਤੇ ਉਪਰੋਕਤ ਕੋਈ ਨਹੀਂ। ਤਾਂ ਇਸਦਾ ਰਾਈਟ ਆਨਸਰ ਆ ਜਾਵੇਗਾ ਉਪਰੋਕਤ ਵਿੱਚੋਂ ਕੋਈ ਨਹੀਂ, ਕਿਉਂਕਿ ਪੰਜਾਬ ਦਾ ਨਾਮ ਉਪਰੋਕਤ ਵਿੱਚੋਂ ਕੋਈ ਨਹੀਂ, ਇਹਨਾਂ ਤਿੰਨਾਂ ਆਪਸ਼ਨਾਂ ਦੇ ਵਿੱਚੋਂ ਕੋਈ ਵੀ ਨਹੀਂ ਹੈ। ਲਾਹੌਰ ਸੂਬਾ ਮਹਾਰਾਜਾ ਰਣਜੀਤ ਸਿੰਘ ਵੇਲੇ ਕਿਹਾ ਜਾਂਦਾ ਸੀ। ਤਾਂ ਯਾਦ ਰੱਖਣਾ, ਤੁਸੀਂ ਲਾਹੌਰ ਲਾ ਕੇ ਆਉਂਗੇ ਤੇ ਕੀ ਹੈ 1.25 ਨੰਬਰ ਜਾਵੇਗਾ ਵੀ ਤੇ 1 ਨੰਬਰ ਵੀ ਜਾ ਸਕਦਾ ਹੈ। ਡੋਲੂ ਮਾਂਜਣ ਵਾਲਾ ਕੁਐਸਚਨ ਹੈ ਇਹ ਦੋਸਤੋ। ਤਾਂ ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਬਾਣੀਆਂ ਹਨ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਤਾਂ ਉਹ ਹੈ ਇਸ ਦਾ ਰਾਈਟ ਆਨਸਰ 974। ਪਹਿਲੇ ਗੁਰੂ ਸਾਹਿਬਾਨ ਦੀਆਂ 974 ਹਨ। ਦੇਖੋ ਦੋਸਤੋ, ਟ੍ਰਿਕ ਹੈ, ਦੂਜੇ ਗੁਰੂ ਸਾਹਿਬਾਨ ਦੀਆਂ 974 ਦੇ ਵਿੱਚੋਂ ਕੀ ਹੈ ਜੋ ਹੈ 7 ਹੈ, ਜੋ 7 ਸੀ ਇਸ ਨੂੰ ਅਸੀਂ ਪਿੱਛੇ ਲੈ ਗਏ ਤੇ ਇੱਥੇ ਕੀ ਅਸੀਂ 0 ਲਾ ਦੇਵਾਂਗੇ, ਤਾਂ ਦੂਜੇ ਗੁਰੂ ਸਾਹਿਬਾਨ ਦੀਆਂ ਹੋ ਜਾਣਗੀਆਂ 974 ਤੇ 907। ਇਸ ਤਰ੍ਹਾਂ ਤੁਸੀਂ ਯਾਦ ਰੱਖਣਾ ਹੈ ਦੋਸਤੋ, ਤਾਂ ਵੈਰੀ ਹੈਲਪਫੁੱਲ ਰਹੇਗੀ ਤੁਹਾਡੇ ਲਈ ਇਹ ਵੀਡੀਓ। ਅਤੇ ਜੇਕਰ ਤੁਸੀਂ ਤੀਸਰੇ ਗੁਰੂ ਸਾਹਿਬਾਨ ਦੀ ਗੱਲ ਕਰਦੇ ਹੋ ਤਾਂ ਤੀਜੇ ਗੁਰੂ ਸਾਹਿਬਾਨ ਦੇ ਵਿੱਚ ਇੱਕ ਟ੍ਰਿਕ ਸੀ ਦੋਸਤੋ, ਇਹ ਜੋ 9 ਸੀ, 9 ਨੂੰ ਕੀ ਹੈ ਤੁਸੀਂ ਉਲਟ ਕਰ ਸਕਦੇ ਹੋ। 9 ਦਾ ਉਲਟ 6 ਹੋ ਗਿਆ, 0 ਤੇ ਕੀ ਹੈ ਇੱਥੇ ਆ, ਸੋਰੀ ਆ 0 ਲੱਗ, ਇੱਥੇ ਕੀ ਆ 7 ਤੁਸੀਂ ਅੱਗੇ ਲੈ ਆਉਂਗੇ ਤੇ ਇੱਥੇ 8 ਹੋ ਜਾਵੇਗਾ, 678 ਹੈ, ਮੇ ਬੀ ਇੰਨੀਆਂ ਹੀ ਹੋਣਗੀਆਂ, ਤਾਂ 679 ਜਾਂ 678 ਇੱਥੇ ਜੇ ਹੋਵੇਗਾ। ਤਾਂ ਦੋਸਤੋ ਇਹ ਤੁਸੀਂ ਚੈੱਕ ਕਰ ਲੈਣਾ, ਬਸ ਕੀ ਹੈ ਟ੍ਰਿਕ ਇਹੀ ਹੈ, ਇਹੀ ਆਪਣੀ ਚੱਲੇਗੀ। ਤਾਂ ਇੱਥੇ ਕੀ 8 ਵੀ ਆ ਸਕਦਾ ਹੈ, ਇੱਥੇ 7 ਅੱਗੇ ਆ ਗਿਆ ਤੇ 9 ਦਾ ਉਲਟ ਹੋ ਗਿਆ। ਤਾਂ ਇਹ ਇਸ ਤਰ੍ਹਾਂ ਤੁਸੀਂ ਯਾਦ ਰੱਖਣਾ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਸੋਰੀ, ਕਹਿੰਦਾ ਹੈ ਕਿ ਸਿੱਖ ਧਰਮ ਦੇ 10 ਗੁਰੂਆਂ ਵਿੱਚੋਂ ਗੁਰੂ ਅੰਗਦ ਦੇਵ ਜੀ ਕਿੰਨਵੇਂ ਗੁਰੂ ਸਨ? ਤਾਂ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਸਾਰਿਆਂ ਨੂੰ ਪਤਾ ਹੈ ਕਿ ਗੁਰੂ ਅੰਗਦ ਦੇਵ ਜੀ ਦਾ ਨਾਮ ਕੀ ਸੀ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕੀ ਸੀ ਨਾਮ ਉਸਦਾ ਦੋਸਤੋ। ਤਾਂ ਉਹਨਾਂ ਦਾ ਨਾਮ ਸੀ ਭਾਈ ਲਹਿਣਾ ਜੀ, ਆਪਦੇ ਅੰਗ ਨਾਲ ਲਾ ਦਿੱਤਾ ਸੀ। ਤੇ ਕਿੰਨਵੇਂ ਗੁਰੂ ਸਨ? ਦੂਜੇ ਗੁਰੂ ਸਨ। ਕਿਹੜੀ ਜਗ੍ਹਾ ਵਸਾਈ ਸੀ ਇਹਨਾਂ ਨੇ? ਤਾਂ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਨਗਰ ਵਸਾਇਆ ਸੀ। ਖਡੂਰ ਸਾਹਿਬ ਜੋ ਕੀ ਹੈ ਇੱਕ ਪੇਂਡੂ ਤਹਿਸੀਲ ਹੈ, ਇਹ ਵੀ ਯਾਦ ਰੱਖਣਾ, ਪੇਂਡੂ ਤਹਿਸੀਲ ਹੈ ਖਡੂਰ ਸਾਹਿਬ। ਤੇ ਇਹ ਕਿੱਥੇ ਪੈਂਦਾ ਹੈ? ਤਰਨਤਾਰਨ ਸਾਹਿਬ ਦੇ ਵਿੱਚ। ਤਰਨਤਾਰਨ ਸਾਹਿਬ ਕਿਸ ਗੁਰੂ ਨੇ ਵਸਾਇਆ ਸੀ? ਤਾਂ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਜੇਕਰ ਨਹੀਂ ਪਤਾ ਤਾਂ ਉਹ ਕੀ ਆ, ਚੈੱਕ ਕਰ ਲੈਣਾ, ਵੈਸੇ ਅੱਗੇ ਆ ਜਾਵੇਗਾ, ਕੁਐਸਚਨ ਆਉਣਗੇ। ਤਾਂ 10 ਗੁਰੂ ਸਾਹਿਬਾਨਾਂ ਦੇ ਕੁਐਸਚਨ ਇੰਪੋਰਟੈਂਟ ਕੁਐਸਚਨ ਦੋਸਤੋ, ਤਾਂ ਉਹ ਤੁਹਾਨੂੰ ਅੱਗੇ ਪਤਾ ਲੱਗ ਜਾਵੇਗਾ ਕਦੋਂ ਵਸਾਇਆ ਸੀ, ਕਿਸ ਨੇ ਵਸਾਇਆ ਸੀ ਤੇ ਹੋਰ ਕਿਹੜੇ ਕਿਹੜੇ ਨਗਰ ਵਸਾਏ ਸੀ, ਕਿਹੜੇ ਗੁਰੂ ਨੇ ਵਸਾਏ ਸੀ, ਸਭ ਕੁਝ ਤੁਹਾਨੂੰ ਕੀ ਹੈ A to Z ਪਤਾ ਲੱਗੇਗਾ। ਨੈਕਸਟ ਕੁਐਸਚਨ ਕਹਿੰਦਾ ਹੈ ਗੁਰੂ ਅੰਗਦ ਦੇਵ ਜੀ ਦਾ ਬਚਪਨ ਦਾ ਨਾਮ ਕੀ ਸੀ? ਤਾਂ ਹੁਣੇ ਦੱਸ ਕੇ ਹਟਿਆ ਭਾਈ ਲਹਿਣਾ ਜੀ। ਤਾਂ ਭਾਈ ਲਹਿਣਾ ਜੀ ਇਹਨਾਂ ਦਾ ਕੀ ਹੈ ਬਚਪਨ ਦਾ ਨਾਮ ਸੀ। ਕੁਐਸਚਨ ਆ ਜਾਂਦਾ ਹੈ ਭਾਈ ਜੇਠਾ ਜੀ ਦੱਸ ਦਿਓ ਕਿਸ ਦਾ ਨਾਮ ਸੀ, ਕਿਹੜੇ ਗੁਰੂ ਸਾਹਿਬਾਨ ਦਾ ਨਾਮ ਸੀ, ਤਿਆਗਮਲ ਕਿਹੜੇ ਗੁਰੂ ਸਾਹਿਬਾਨ ਦਾ ਨਾਮ ਸੀ। ਇਹ ਦੋਸਤੋ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ, ਜੇਕਰ ਤੁਹਾਨੂੰ ਪਤਾ ਹੈ ਤਾਂ ਦੱਸਿਓ, ਅਦਰਵਾਈਜ਼ ਤੁਸੀਂ ਨਾ ਦੱਸਿਓ, ਤੁੱਕਾ ਨਾ ਲਾਇਓ ਦੋਸਤੋ। ਤਾਂ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਅਗਲਾ ਕੁਐਸਚਨ ਕਹਿੰਦਾ ਹੈ ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਤਾਂ ਦੋਸਤੋ ਮੁਕਤਸਰ ਸਾਹਿਬ ਦੇ ਨਾਲ ਜੋ ਲਾਗੇ ਜਗ੍ਹਾ ਹੈ ਸਰਾਏ ਨਾਗਾ, ਮੱਤੇ ਦੀ ਸਰਾਂ ਵਿਖੇ ਇਹਨਾਂ ਦਾ ਜਨਮ ਹੋਇਆ ਸੀ। ਤਾਂ ਇਹ ਕੀ ਹੈ ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਤਾਂ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਕਰਤਾਰਪੁਰ ਸਾਹਿਬ ਕਿਹੜੇ ਗੁਰੂ ਸਾਹਿਬਾਨ ਨੇ ਵਸਾਇਆ ਸੀ? ਇਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ, ਕਿਉਂਕਿ ਇਹ ਕੁਐਸਚਨ ਬਣਦੇ ਹੀ ਬਣਦੇ ਨੇ। ਇਸ ਕਰਕੇ ਮੈਂ ਤੁਹਾਨੂੰ ਵੱਖਰੀ ਇਨਫੋਰਮੇਸ਼ਨ ਤੁਹਾਡੇ ਤੋਂ ਲੈ ਵੀ ਰਿਹਾ ਹਾਂ ਤੇ ਤੁਹਾਨੂੰ ਦੱਸ ਵੀ ਰਿਹਾ ਹਾਂ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ ਗੁਰੂ ਅੰਗਦ ਦੇਵ ਜੀ ਨੇ ਕਦੋਂ ਮੁਕਤੀ ਪ੍ਰਾਪਤ ਕੀਤੀ? ਤਾਂ ਇਸ ਦਾ ਰਾਈਟ ਆਨਸਰ ਹੈ, ਹੁਣ ਮੁਕਤੀ ਪ੍ਰਾਪਤ ਕੀਤੀ ਕਦੋਂ ਜੋਤੀ ਜੋਤ ਸਮਾਏ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ 1552 ਦੇ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ 1469 ਤੋਂ 1539 ਤੱਕ ਬਿਰਾਜਮਾਨ ਰਹੇ। 1539 ਚ ਉਹ ਜੋਤੀ ਜੋਤ ਸਮਾ ਗਏ, ਤਾਂ 1539 ਤੋਂ ਲੈ ਕੇ 1552 ਤੱਕ ਸ੍ਰੀ ਗੁਰੂ ਅੰਗਦ ਦੇਵ ਜੀ ਗੁਰਗੱਦੀ ਤੇ ਬਿਰਾਜਮਾਨ ਰਹੇ। ਤਾਂ ਯਾਦ ਰੱਖਣਾ 1539 ਤੋਂ 1552 ਤੱਕ ਇਹਨਾਂ ਦਾ ਕਾਰਜਕਾਲ ਸੀ, ਟਾਈਮ ਸੀ, ਪੀਰੀਅਡ ਸੀ ਇਹਨਾਂ ਦਾ। ਤਾਂ 1552 ਦੇ ਵਿੱਚ ਕੀ ਹੈ ਜੋਤੀ ਜੋਤ ਸਮਾਏ ਸਨ ਦੋਸਤੋ। ਇਹ ਕੁਐਸਚਨ ਸਿੱਧਾ ਹੀ ਪੇਪਰ ਦੇ ਵਿੱਚ ਬਣ ਕੇ ਆਉਂਦਾ ਹੈ ਤੇ ਉੱਥੇ ਆਉਣ ਦੇ ਬਾਵਜੂਦ ਵੀ ਤੁਸੀਂ ਗਲਤ ਕਰ ਆਉਣੇ ਹੋ। ਤਾਂ ਦੋਸਤੋ ਅਗਲਾ ਕੁਐਸਚਨ ਕਹਿੰਦਾ ਹੈ ਗੁਰੂ ਅੰਗਦ ਦੇਵ ਜੀ ਦੇ ਪਿਤਾ ਕੌਣ ਸਨ?
ਗੁਰੂ ਅੰਗਦ ਦੇਵ ਜੀ ਦੇ ਪਿਤਾ ਕੌਣ ਸਨ? ਤਾਂ ਦੇਖੋ ਦੋਸਤੋ, ਗੁਰੂ ਨਾਨਕ ਦੇਵ ਜੀ ਦੇ ਕੁਐਸਚਨ ਆਪਾਂ ਪਹਿਲਾਂ ਕਿਤੇ ਗੁਰੂ ਅੰਗਦ ਦੇਵ ਜੀ ਦੇ ਚੱਲ ਪਏ, ਇਸੇ ਤਰ੍ਹਾਂ ਸਾਰੇ ਗੁਰੂ ਸਾਹਿਬਾਨਾਂ ਦੇ ਕੁਐਸਚਨ ਆ ਜਾਣਗੇ। ਜੇਕਰ ਗੁਰੂ ਨਾਨਕ ਦੇਵ ਜੀ ਦੇ ਇੰਪੋਰਟੈਂਟ ਕੁਐਸਚਨ ਨਹੀਂ ਦੇਖੇ ਤਾਂ ਪਹਿਲਾਂ ਵਾਲੀ ਵੀਡੀਓ ਦੇਖ ਲੈਣਾ ਦੋਸਤੋ, Part 1 part 2 ਤੁਸੀਂ ਜ਼ਰੂਰ ਦੇਖਣਾ, ਕਿਉਂਕਿ 30 ਕੁਐਸਚਨ ਹਨ ਤੇ 30 ਕੁਐਸਚਨਾਂ ਦੇ ਵਿੱਚੋਂ ਕੀ ਆ ਬਹੁਤ ਜ਼ਿਆਦਾ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ। ਸਾਰੇ ਪੇਪਰਾਂ ਦੇ ਵਿੱਚ ਆਏ ਹੋਏ ਹਨ, ਕੋਈ ਵੀ ਕੁਐਸਚਨ ਵੱਖਰਾ ਨਹੀਂ ਲਿਆ ਗਿਆ। ਤਾਂ ਗੁਰੂ ਅੰਗਦ ਦੇਵ ਜੀ ਦੇ ਪਿਤਾ ਕੌਣ ਸਨ? ਤਾਂ ਗੁਰੂ ਅੰਗਦ ਦੇਵ ਜੀ ਦੇ ਪਿਤਾ ਸਨ ਭਾਈ ਫੇਰੂ ਜੀ। ਇਸ ਦਾ ਕੀ ਹੈ ਰਾਈਟ ਆਨਸਰ ਹੋ ਜਾਵੇਗਾ ਜੀ। ਗੁਰੂ ਅੰਗਦ ਦੇਵ ਜੀ ਦੀ ਮਾਤਾ ਕੌਣ ਸਨ? ਤਾਂ ਗੁਰੂ ਅੰਗਦ ਦੇਵ ਜੀ ਦੀ ਮਾਤਾ ਸਨ ਸਭਰਾਏ ਦੇਵੀ। ਇਸ ਦਾ ਕੀ ਹੈ ਰਾਈਟ ਆਨਸਰ ਹੈ ਜੀ। ਗੁਰੂ ਅੰਗਦ ਦੇਵ ਜੀ ਕਿਸ ਸਮੇਂ ਸਿੱਖ ਗੁਰੂ ਰਹੇ? ਤਾਂ ਹੁਣੇ ਦੱਸ ਕੇ ਹਟਿਆ ਤੁਹਾਨੂੰ, ਗੁਰੂ ਅੰਗਦ ਦੇਵ ਜੀ ਦਾ ਪੁੱਛਿਆ ਹੈ ਤਾਂ 1539 ਤੋਂ 1552 Psssb ਦੇ ਵਿੱਚ ਕੀ ਹੈ ਇਹ ਕੁਐਸਚਨ ਪੁੱਛਿਆ ਗਿਆ ਸੀ। ਇਹ ਨਹੀਂ ਪਤਾ ਕਿ ਕਿਹੜੇ ਪੇਪਰ ਦੇ ਵਿੱਚ ਆਇਆ ਕੁਐਸਚਨ ਹੈ, ਤਾਂ ਕੁਐਸਚਨ ਉਸੇ ਤਰ੍ਹਾਂ ਐਜ਼ it's ਚੱਕ ਕੇ ਤੁਹਾਨੂੰ ਕੀ ਹੈ ਪਾ ਦਿੱਤਾ ਗਿਆ ਹੈ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ, ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਦਾ ਨਾਮ ਕੀ ਸੀ? ਹੁਣ ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਦਾ ਨਾਮ ਦੇਖੋ ਦੋਸਤੋ, ਟ੍ਰਿਕ ਹੈ, ਤੁਸੀਂ ਮੋਹਨ ਅਤੇ ਮੋਹਰੀ ਦੇ ਵਿੱਚ ਤੇ ਦਾਸੂ ਤੇ ਦਾਤੂ 'ਚ ਕਨਫਿਊਜ਼ ਹੁੰਦੇ ਹੋ, ਅੱਜ ਤੋਂ ਬਾਅਦ ਨਹੀਂ ਹੋਵੋਗੇ ਦੋਸਤੋ। ਗੁਰੂ ਅੰਗਦ ਦੇਵ ਜੀ ਸਿੱਖਾਂ ਦੇ ਦੂਜੇ ਗੁਰੂ ਸਨ, ਤਾਂ ਦੂਜੇ ਗੁਰੂ ਦਾ ਮਤਲਬ ਕੀ ਹੈ, ਦੱਦੇ ਤੋਂ ਨਾਮ ਉਹਨਾਂ ਦੇ ਪੁੱਤਰਾਂ ਦਾ ਸ਼ੁਰੂ ਹੁੰਦਾ ਹੋਵੇਗਾ। ਦਾਤੂ ਅਤੇ ਦਾਸੂ ਕੀ ਹੈ ਇਹਨਾਂ ਦੇ ਪੁੱਤਰਾਂ ਦਾ ਨਾਮ ਸੀ। ਜੇਕਰ ਇਹਨਾਂ ਦੀਆਂ ਪੁੱਤਰੀਆਂ ਦਾ ਨਾਮ ਦੇਖਣਾ ਹੈ ਤਾਂ ਅੰਗਦ ਐੜੇ ਤੋਂ ਸ਼ੁਰੂ ਹੁੰਦਾ ਹੈ, ਤਾਂ ਐੜੇ ਤੇ ਹਨ ਬੀਬੀ ਅਮਰੋ ਤੇ ਅਨੋਖੀ ਕੀ ਹੈ ਇਹਨਾਂ ਦੀਆਂ ਕੀ ਹੈ ਪੁੱਤਰੀਆਂ ਦਾ, ਬੇਟੀਆਂ ਦਾ ਨਾਮ ਸੀ ਦੋਸਤੋ। ਤਾਂ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ, ਕਹਿੰਦਾ ਹੈ ਭਾਈ ਲਹਿਣਾ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲੇ ਸਨ? ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲੇ ਸਨ? ਤਾਂ ਇਹ ਪੁੱਡਾ ਦਾ ਕੁਐਸਚਨ ਹੈ ਦੋਸਤੋ, ਪੁੱਡਾ ਦੇ ਵਿੱਚ ਆਇਆ ਸੀ ਤੇ ਉਸ ਤੋਂ ਮਗਰੋਂ ਵੀ ਬਹੁਤ ਸਾਰੇ ਪੇਪਰਾਂ ਦੇ ਵਿੱਚ ਇਹ ਪੁੱਛਿਆ ਗਿਆ ਹੈ ਦੋਸਤੋ। ਤਾਂ ਭਾਈ ਲਹਿਣਾ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲੇ ਸਨ? ਤਾਂ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਦੇ ਵਿੱਚ ਸਨ ਜਦੋਂ ਕੀ ਆ ਭਾਈ ਲਹਿਣਾ ਜੀ ਉਹਨਾਂ ਨੂੰ ਜਾ ਕੇ ਮਿਲੇ ਸਨ ਤੇ ਬਾਅਦ ਵਿੱਚ 10 ਸਾਲਾਂ ਬਾਅਦ ਇਹ ਗੁਰਗੱਦੀ ਤੇ ਬਿਰਾਜਮਾਨ ਹੋ ਗਏ ਸਨ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਨੂੰ ਆਪਦੇ ਅੰਗ ਨਾਲ ਲਾ ਲਿਆ ਸੀ ਤਾਂ ਅੰਗਦ ਨਾਮ ਦੇ ਦਿੱਤਾ ਸੀ ਕਰਤਾਰਪੁਰ ਸਾਹਿਬ। ਇਸਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰਮੁਖੀ ਲਿਪੀ ਦੇ ਵਿਕਾਸ ਵਿੱਚ ਕਿਹੜੇ ਸਿੱਖ ਗੁਰੂ ਦਾ ਸਭ ਤੋਂ ਵੱਧ ਯੋਗਦਾਨ ਹੈ? ਤਾਂ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਗੁਰਮੁਖੀ ਲਿਪੀ ਦੇ ਵਿਕਾਸ ਵਿੱਚ ਕਿਹੜੇ ਸਿੱਖ ਗੁਰੂ ਦਾ ਸਭ ਤੋਂ ਵੱਧ ਯੋਗਦਾਨ ਹੈ? ਇਸ ਦਾ ਰਾਈਟ ਆਨਸਰ ਹੈ ਜੀ ਗੁਰੂ ਅੰਗਦ ਦੇਵ ਜੀ।
ਤਾਂ ਗੁਰੂ ਅੰਗਦ ਦੇਵ ਜੀ ਬਾਰੇ ਜਿੰਨੇ ਵੀ ਫੈਕਟ ਤੁਹਾਨੂੰ ਪਤਾ ਦੋਸਤੋ, ਕਮੈਂਟ ਬਾਕਸ ਵਿੱਚ ਦੱਸ ਦਿਓ। ਜਿਸ ਤਰ੍ਹਾਂ ਕਿ ਪਹਿਲਾ ਫੈਕਟ ਹੈ, ਸਿੱਖਾਂ ਦੇ ਕਿੰਨਵੇਂ ਗੁਰੂ ਸਨ, ਇਹਨਾਂ ਦੇ ਬਚਪਨ ਦਾ ਨਾਮ ਕੀ ਸੀ, ਇਹਨਾਂ ਨੇ ਕਿਹੜਾ ਨਗਰ ਵਸਾਇਆ, ਇਹਨਾਂ ਦੀ ਬਾਣੀ ਹੈ ਉਹ ਸ਼ਲੋਕ ਦੇ ਵਿੱਚ ਹੈ ਜਾਂ ਕੀ ਹੈ ਸ਼ਬਦ ਹਨ, ਇਹ ਕੁਐਸਚਨ ਬਣਿਆ ਹੋਇਆ ਹੈ ਪੇਪਰ ਦੇ ਵਿੱਚ। ਇਹਨਾਂ ਦੇ ਸ਼ਲੋਕ ਕਿੰਨੇ ਹਨ, ਇਹਨਾਂ ਨੇ ਕਿਹੜਾ ਨਗਰ ਵਸਾਇਆ, ਉਹ ਕਿਸ ਜ਼ਿਲ੍ਹੇ ਦੇ ਵਿੱਚ ਹੈ, ਤੁਹਾਨੂੰ ਮੈਂ ਦੱਸ ਦਿੱਤਾ ਹੈ ਦੋਸਤੋ। ਤਾਂ ਕਿਹੜੀ ਹੈ ਪੇਂਡੂ ਤਹਿਸੀਲ ਹੈ, ਯਾਦ ਰੱਖਣਾ ਦੋਸਤੋ। ਹੋਰ ਵੀ ਕਾਫੀ ਕੁਐਸਚਨ ਹਨ ਜੋ ਕਿ ਮੈਂ ਤੁਹਾਨੂੰ ਦੱਸ ਰਿਹਾ, ਉਹ ਤੁਹਾਨੂੰ ਇੱਥੇ ਕੁਐਸਚਨ ਵੀਡੀਓ 'ਚ ਦੇਖਣ ਨੂੰ ਨਹੀਂ ਮਿਲਣਗੇ, ਬਟ ਕੀ ਹੈ ਜੋ ਮੈਂ ਦੱਸ ਰਿਹਾ ਇਹ ਕੁਐਸਚਨ ਉੱਤੇ ਪੇਪਰ 'ਚ ਆ ਸਕਦੇ ਹਨ। ਗੁਰੂ ਅਮਰਦਾਸ ਜੀ ਬਾਰੇ ਇਸੇ ਤਰ੍ਹਾਂ ਫੈਕਟ ਦੱਸ ਰਹੇ ਹਨ, ਗੁਰੂ ਰਾਮਦਾਸ ਜੀ ਬਾਰੇ, ਗੁਰੂ ਗੋਬਿੰਦ ਸਿੰਘ ਜੀ ਬਾਰੇ, ਤਾਂ ਜੋ ਦੋਸਤੋ ਤੁਹਾਨੂੰ ਇੱਕ ਇੱਕ ਚੀਜ਼ ਬਾਰੇ ਪਤਾ ਲੱਗ ਸਕੇ ਗੁਰੂਆਂ ਦੇ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸਿੱਖਾਂ ਦੇ ਦੂਸਰੇ ਗੁਰੂ ਕੌਣ ਸਨ? ਤਾਂ ਦੂਸਰੇ ਗੁਰੂ ਅਸੀਂ ਯਾਦ ਰੱਖਿਆ ਹੈ, ਦੂਜੇ ਤੋਂ ਦੱਦੇ ਤੋਂ ਦਾਤੂ ਅਤੇ ਦਾਸੂ ਪੁੱਤਰ ਸਨ ਕਿਹਨਾਂ ਦੇ? ਗੁਰੂ ਅੰਗਦ ਦੇਵ ਜੀ ਦੇ। ਤਾਂ ਯਾਦ ਰੱਖਣਾ ਹੈ ਗੁਰੂ ਅੰਗਦ ਦੇਵ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਤਾਂ ਦੇਖੋ ਇੱਥੇ ਇਹਨਾਂ ਨੇ ਪੁੱਛਿਆ ਮੁਗਲ ਸ਼ਾਸਕ, ਇੱਥੇ ਕੀ ਹੈ ਤੁਸੀਂ ਲਾ ਸਕਦੇ ਹੋ ਜੋ ਆਨਸਰ ਹੋਵੇਗਾ ਮੁਗਲਾਂ ਦਾ। ਤਾਂ ਕਿਹੜਾ ਮੁਗਲ ਸ਼ਾਸਕ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਇਆ ਸੀ, ਇਹ ਨਹੀਂ, ਕਿਹੜਾ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਮੁਗਲ ਸ਼ਾਸਕ ਸੀ? ਤਾਂ ਇਹ ਤੁਸੀਂ ਦੇਖਣਾ ਹੈ ਬਾਬਰ, ਹਿਮਾਯੂ, ਅਕਬਰ ਜਾਂ ਜਹਾਂਗੀਰ। ਤਾਂ ਇਸਦਾ ਰਾਈਟ ਆਨਸਰ ਕੀ ਹੋ ਜਾਵੇਗਾ? ਹਿਮਾਯੂ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ 1539 ਦੇ ਵਿੱਚ ਸ਼ੇਰਸ਼ਾਹ ਸੂਰੀ ਦੇ ਨਾਲ ਯੁੱਧ ਹੋਇਆ ਸੀ, ਫਿਰ 1540 ਦੇ ਵਿੱਚ ਹੋਇਆ ਸੀ ਤੇ ਉਸ ਤੋਂ ਬਾਅਦ ਕੀ ਹੈ ਇਹਨਾਂ ਨੂੰ ਭਜਾ ਦਿੱਤਾ ਗਿਆ ਸੀ, ਈਰਾਨ ਵੱਲ ਹਿਮਾਯੂ ਚਲਾ ਗਿਆ ਸੀ ਤੇ ਉਸ ਤੋਂ ਮਗਰੋਂ ਆਇਆ ਸੀ। ਉਸ ਸਮੇਂ ਕੌਣ ਸੀ? ਗੁਰੂ ਅੰਗਦ ਦੇਵ ਜੀ ਸਨ ਅਤੇ ਹਿਮਾਯੂ ਕੀ ਆ ਉਹਨਾਂ ਦਾ ਸਮਕਾਲੀ ਸੀ। ਤਾਂ ਅਗਲਾ ਕੁਐਸਚਨ ਵੀ ਇਹਨਾਂ ਦਾ ਹੀ ਹੋਵੇਗਾ ਜੋ ਪੇਪਰ ਦੇ ਵਿੱਚ ਵਾਰ-ਵਾਰ ਆਉਂਦਾ ਹੈ ਦੋਸਤੋ। ਕਹਿੰਦਾ ਕਿਹੜਾ ਮੁਗਲ ਸ਼ਾਸਕ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਇਆ ਸੀ? ਤਾਂ ਓਬਵੀਅਸ ਹੈ ਹਿਮਾਯੂ ਹੀ ਆਇਆ ਸੀ, ਕਿਉਂਕਿ ਤੁਹਾਨੂੰ ਮੈਂ ਦੱਸਿਆ ਹੈ 1539, 1540 ਦੋ ਯੁੱਧ ਹੋਏ 1539 ਦੇ ਵਿੱਚ ਤੇ 1540 ਦੇ ਵਿੱਚ, ਤੇ ਉਸ ਤੋਂ ਮਗਰੋਂ ਕੀ ਹੈ ਇਹ 1555 56 ਦੇ ਵਿੱਚ ਦੁਬਾਰਾ ਫੇਰ ਆਇਆ ਸੀ ਤੇ ਉਦੋਂ ਇਸ ਨੇ ਕੀ ਹੈ ਜਿੱਤ ਹਾਸਲ ਕਰ ਲਈ ਸੀ। ਤਾਂ ਸ਼ੇਰਸ਼ਾਹ ਸੂਰੀ ਪਹਿਲਾਂ ਕੀ ਉਸ ਨੇ ਹਰਾ ਦਿੱਤਾ ਸੀ। ਤਾਂ ਉਸ ਟਾਈਮ 1540 ਦੇ ਟਾਈਮ 'ਚ ਕੀ ਹੈ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਇਆ ਸੀ ਹਿਮਾਯੂ। ਤਾਂ ਕੀ ਹੈ ਉਦੋਂ ਇਸਨੇ ਤਲਵਾਰ ਕੱਢੀ ਸੀ ਗੁਰੂ ਅੰਗਦ ਦੇਵ ਜੀ ਮੂਹਰੇ। ਗੁਰੂ ਅੰਗਦ ਦੇਵ ਜੀ ਨੇ ਇੱਕੋ ਗੱਲ ਕਹੀ ਸੀ ਕਿ ਇਹ ਤਲਵਾਰ ਸ਼ੇਰਸ਼ਾਹ ਸੂਰੀ ਨੂੰ ਕਿਉਂ ਨਹੀਂ ਦਿਖਾਈ ਜਦੋਂ ਉਸ ਨੇ ਤੈਨੂੰ ਆਪਦੇ ਰਾਜ ਭਾਗ ਤੋਂ ਤੈਨੂੰ ਭਜਾ ਦਿੱਤਾ। ਤਾਂ ਕੀ ਹੈ ਇਹ ਯਾਦ ਰੱਖਣਾ ਦੋਸਤੋ, ਪੇਪਰ 'ਚ ਆਉਂਦਾ। ਅਗਲਾ ਕਹਿੰਦਾ ਹੈ ਕਿ ਹਿਮਾਯੂ ਅਤੇ ਗੁਰੂ ਅੰਗਦ ਦੇਵ ਜੀ ਕਿੱਥੇ ਮਿਲੇ ਸਨ?
ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਹਿਮਾਯੂ ਅਤੇ ਗੁਰੂ ਅੰਗਦ ਦੇਵ ਜੀ, ਗੁਰੂ ਅੰਗਦ ਦੇਵ ਜੀ ਨੇ ਕਿਹੜਾ ਨਗਰ ਵਸਾਇਆ ਸੀ? ਖਡੂਰ ਸਾਹਿਬ। ਤਾਂ ਖਡੂਰ ਸਾਹਿਬ ਓਬਵੀਅਸ ਹੈ ਕਿ ਇੱਥੇ ਹੀ ਮਿਲੇ ਹੋਣਗੇ। ਤਾਂ ਬਸ ਤੁਸੀਂ ਇਹ ਯਾਦ ਰੱਖਣਾ ਹੈ, ਜਿਹੜਾ ਨਗਰ ਗੁਰੂ ਅੰਗਦ ਦੇਵ ਜੀ ਨੇ ਵਸਾਇਆ ਹੈ ਉੱਥੇ ਹੀ ਮਿਲੇ ਸਨ ਹਿਮਾਯੂ ਅਤੇ ਗੁਰੂ ਅੰਗਦ ਦੇਵ ਜੀ। ਇਸ ਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਕਹਿੰਦਾ ਹੈ, ਆਦਿ ਗ੍ਰੰਥ ਵਿੱਚ ਗੁਰੂ ਅੰਗਦ ਦੇਵ ਜੀ ਦੀਆਂ ਕਿੰਨੀਆਂ ਬਾਣੀਆਂ ਹਨ? ਤਾਂ ਆਦਿ ਗ੍ਰੰਥ ਵਿੱਚ ਗੁਰੂ ਅੰਗਦ ਦੇਵ ਜੀ ਦੀਆਂ ਕਿੰਨੀਆਂ ਬਾਣੀਆਂ ਹਨ, ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿੰਨੇ ਕੀ ਹਨ, ਇਹਨਾਂ ਦੇ ਕੀ ਹੈ ਸ਼ਲੋਕ ਹਨ। ਤਾਂ ਇਹ ਕਿੰਨਾ ਆ ਗਿਆ? 62, ਜਾਂ ਤੁਹਾਨੂੰ 63 ਵੀ ਮਿਲ ਸਕਦਾ ਹੈ। ਵੈਸੇ ਤਾਂ 63 ਅੱਜ ਦੇ ਟਾਈਮ 'ਚ Psssb 63 ਕਰਦਾ ਹੈ ਸਹੀ, ਕਿਉਂਕਿ 63 ਹੀ ਹਨ, ਬਟ ਇੱਥੇ ਕੀ ਹੈ 62 ਹੈ, ਤਾਂ 62 ਵੀ ਆ ਸਕਦਾ, 63 ਵੀ ਆ ਸਕਦਾ। ਤਾਂ ਇੱਥੇ ਕੀ ਲਿਖਣਾ ਹੈ ਤੁਸੀਂ? 62 ਸ਼ਲੋਕ ਹਨ। ਤਾਂ ਇਹੀ ਯਾਦ ਰੱਖਣਾ ਹੈ ਦੋਸਤੋ, 62। ਠੀਕ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਕਹਿੰਦਾ ਹੈ, ਗੁਰੂ ਅੰਗਦ ਦੇਵ ਜੀ ਦੁਆਰਾ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ? ਤਾਂ ਅਸੀਂ ਵਾਰ-ਵਾਰ ਗੱਲ ਕਰ ਰਹੇ ਹਾਂ ਖਡੂਰ ਸਾਹਿਬ ਦੀ, ਖਡੂਰ ਸਾਹਿਬ, ਖਡੂਰ ਸਾਹਿਬ ਜੋ ਕਿ ਤਰਨਤਾਰਨ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਹੈ, ਤਰਨਤਾਰਨ ਜ਼ਿਲ੍ਹਾ ਹੈ। ਖਡੂਰ ਸਾਹਿਬ ਇੱਕ ਪੇਂਡੂ ਤਹਿਸੀਲ ਹੈ, ਯਾਦ ਰੱਖਣਾ ਹੈ। ਤੇ ਇਸ ਨੂੰ ਗੁਰੂ ਅੰਗਦ ਦੇਵ ਜੀ ਨੇ ਹੀ ਵਸਾਇਆ ਸੀ। ਤੇ ਮੱਲ ਅਖਾੜਾ ਗੁਰਦੁਆਰਾ ਸਾਹਿਬ ਵੀ ਇੱਥੇ ਹੀ ਹੈ, ਗੁਰਦੁਆਰਾ ਸਾਹਿਬ ਇੱਥੇ ਹੈ। ਤੇ ਬੀਬੀ ਅਮਰੋ ਦਾ ਖੂਹ ਹੈ ਜੋ ਉਹ ਵੀ ਇੱਥੇ ਹੀ ਹੈ। ਬੀਬੀ ਅਮਰੋ ਸੀ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਸੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ, ਕਹਿੰਦਾ ਹੈ ਕਿਹੜੀ ਔਰਤ ਨੇ ਗੁਰੂ ਅੰਗਦ ਦੇਵ ਜੀ ਦੇ ਸਮੇਂ ਪੰਗਤ ਪ੍ਰਥਾ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਮਾਤਾ ਖੀਵੀ ਜਾਂ ਬੀਬੀ ਖੀਵੀ ਜੀ, ਜੋ ਕਿ ਇਹਨਾਂ ਦੇ ਧਰਮ ਪਤਨੀ ਸਨ। ਉਹਨਾਂ ਨੇ ਸਭ ਤੋਂ ਵੱਧ ਯੋਗਦਾਨ ਪਾਇਆ ਸੀ। ਬੀਬੀ ਖੀਵੀ ਜੀ ਇਸ ਦਾ ਕੀ ਹੈ? ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ ਹੈ, ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖਾਂ ਦਾ ਮੁੱਖ ਕੇਂਦਰ ਕਿਹੜਾ ਸੀ? ਤਾਂ ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖਾਂ ਦਾ ਮੁੱਖ ਕੇਂਦਰ ਸੀ ਜੋ ਉਹ ਸੀ ਕਰਤਾਰਪੁਰ। ਇਹ ਕੀ ਹੈ? ਯਾਦ ਰੱਖਣਾ ਹੈ। ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖਾਂ ਦਾ ਮੁੱਖ ਕੇਂਦਰ ਸੀ ਜਿਹੜਾ ਉਹ ਕੀ ਸੀ? ਕਰਤਾਰਪੁਰ ਸੀ। ਤਾਂ ਇਹ ਯਾਦ ਰੱਖਣਾ ਹੈ ਦੋਸਤੋ, ਕਰਤਾਰਪੁਰ ਸਾਹਿਬ ਇਸਦਾ ਕੀ ਹੈ? ਰਾਈਟ ਆਨਸਰ ਹੈ। ਅਗਲਾ ਕਹਿੰਦਾ ਹੈ ਕਿ ਪਹਿਲੀ ਵਾਰ ਸਿੱਖ ਧਰਮ ਵਿੱਚ ਉਦਾਸੀਆਂ ਦਾ ਵਿਰੋਧ ਕਿਸ ਨੇ ਕੀਤਾ ਸੀ? ਤਾਂ ਉਦਾਸੀ ਮੱਤ ਦਾ ਕੌਣ ਸੀ? ਗੁਰੂ ਨਾਨਕ ਦੇਵ ਜੀ ਦਾ ਬੇਟਾ ਸੀ ਸ਼੍ਰੀ ਚੰਦ, ਉਦਾਸੀ ਮੱਤ ਦਾ ਸੰਸਥਾਪਕ ਸੀ। ਅਤੇ ਵਿਰੋਧ ਕਿਸ ਨੇ ਕੀਤਾ ਸੀ? ਗੁਰੂ ਅੰਗਦ ਦੇਵ ਜੀ, ਬਾਬਾ ਸ਼੍ਰੀ ਚੰਦ ਜੀ, ਗੁਰੂ ਨਾਨਕ ਦੇਵ ਜੀ। ਤਾਂ ਇਹਨਾਂ ਦੇ ਵਿੱਚੋਂ ਕੀ ਹੈ ਤੁਸੀਂ ਰਾਈਟ ਆਨਸਰ ਕੀ ਲਾਉਣਾ ਹੈ? ਜਿਹੜੇ ਗੁਰੂ ਸਾਹਿਬਾਨ ਦੀ ਗੱਲ ਚੱਲ ਰਹੀ ਹੈ, ਗੁਰੂ ਅੰਗਦ ਦੇਵ ਜੀ ਨੇ ਕੀਤਾ ਸੀ ਉਦਾਸੀਆਂ ਦਾ ਪਹਿਲੀ ਵਾਰ ਕੀ ਆ ਵਿਰੋਧ ਕੀਤਾ ਸੀ? ਯਾਦ ਰੱਖਣਾ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਤਾਂ ਦੋਸਤੋ, ਇਹ ਸਨ 90 ਕੁਐਸਚਨ, ਮਤਲਬ ਕੀ ਹੈ ਤੁਹਾਨੂੰ 30 ਕੁਐਸਚਨ ਕਰਾਏ ਗਏ ਹਨ। ਤਾਂ 30 ਦੇ ਵਿੱਚੋਂ ਤੁਹਾਡੇ ਕਿੰਨੇ ਸਹੀ ਹੋਏ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਹੈ। ਅਤੇ ਜੇਕਰ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ, ਅੱਜ ਤੱਕ 3 ਦਿਨਾਂ ਦੇ ਵਿੱਚ ਆਪਣੇ 90 ਕੁਐਸਚਨ ਹੋ ਗਏ ਹਨ। 90 ਕੁਐਸਚਨ ਜੇਕਰ ਤੁਸੀਂ ਨਹੀਂ ਦੇਖੇ, ਅੱਜ ਵਾਲੇ ਕੁਐਸਚਨ ਦੇਖ ਕੇ ਇਸ ਤੋਂ ਪਹਿਲਾਂ ਵਾਲੇ ਕੁਐਸਚਨ ਨਹੀਂ ਦੇਖੇ, ਤਾਂ ਦੋਸਤੋ ਇਸ ਵੀਡੀਓ ਨੂੰ ਜ਼ਰੂਰ ਦੇਖ ਲੈਣਾ। ਬਹੁਤ ਜ਼ਿਆਦਾ ਇੰਪੋਰਟੈਂਟ ਤੁਹਾਡੇ ਲਈ ਕੁਐਸਚਨ ਆਏ ਹਨ, ਲਿਆਂਦੇ ਗਏ ਹਨ। ਕੰਟੈਂਟ ਬਹੁਤ ਹੀ ਜ਼ਿਆਦਾ ਵਧੀਆ ਹੈ। ਸਿਲੈਕਸ਼ਨ ਤੁਹਾਨੂੰ ਮਿਲੇਗੀ, ਓਨਲੀ ਪੇਪਰ ਨਹੀਂ ਪਾਸ ਕਰਨਾ, ਸਿਲੈਕਸ਼ਨ ਵੀ ਲੈਣੀ ਹੈ, ਗੌਰਮੈਂਟ ਜੋਬ ਪ੍ਰਾਪਤ ਕਰਨੀ ਹੈ, ਤਾਂ ਇਹਨਾਂ ਨੂੰ ਕਰਨਾ ਬਹੁਤ ਜ਼ਰੂਰੀ ਹੈ, ਭਾਵੇਂ ਉਹ ਪੇਪਰ ਏ ਹੋਵੇ, ਭਾਵੇਂ ਪੇਪਰ ਬੀ ਹੋਵੇ। ਤਾਂ ਤੁਹਾਨੂੰ ਵੀਡੀਓਜ਼ ਇਸੇ ਤਰ੍ਹਾਂ ਮਿਲਦੀਆਂ ਰਹਿਣਗੀਆਂ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।